ਪੰਜਾਬ ਦੇ ਵਿੱਚ ਦੋ ਹਜ਼ਾਰ ਸਤਾਈ ਅਕਾਲੀ ਦਲ ਦੀ ਬਣੇਗੀ ਸਰਕਾਰ, Sukhbirbadal ਬਣਨਗੇ ਮੁੱਖ ਮੰਤਰੀ ਪੰਜਾਬ ਦੇ। ਇਹ ਅਕਾਲੀ ਦਲ ਦੇ ਲੀਡਰਾਂ ਦੇ ਵੱਲੋਂ ਜੋ ਸ਼ਰਤ ਲਾਉਣ ਵਾਸਤੇ ਤਿਆਰ ਹੋਏ ਬੈਠੇ ਨੇ, ਲੋਹੇ ਦੇ ਉੱਪਰ ਲੀਕ ਮਾਰ ਦਿੱਤੀ ਗਈ ਹੈ ਕਿ ਅਗਲਾ ਮੁੱਖ ਮੰਤਰੀ ਸੁਖਬੀਰ ਸਿੰਘ ਬਾਦਲ ਹੋਵੇਗਾ। ਤੁਸੀਂ ਜੁੜੋ Lok - Rai News ਨਾਲ, ਬਹੁਤ ਬਹੁਤ ਸਵਾਗਤ ਤੁਹਾਡਾ। ਚੈਨਲ ਨੂੰ ਸਬਸਕ੍ਰਾਈਬ ਕਰ ਦੇਣਾ ਤੇ ਘੰਟੀ ਦਾ ਬਟਨ ਦਬਾ ਦਿਓ ਤਾਂ ਕਿ ਤੁਹਾਨੂੰ ਹਰ ਰੋਜ਼ ਨਵੀਂ ਖਬਰ ਦੀ ਜਾਣਕਾਰੀ ਮਿਲ ਸਕੇ। ਸੋ ਪੰਜਾਬ ਦੇ ਵਿੱਚ ਜੋ ਆਖਰੀ ਵਰਾ, ਇਹ ਚੁਣਾਵੀ ਵਰਾ ਆ ਗਿਆ ਹੈ, ਦੋ ਹਜ਼ਾਰ ਸਤਾਈ ਦੇ ਵਿੱਚ ਪੰਜਾਬ ਵਿੱਚ ਚੋਣਾਂ ਹੋਣੀਆਂ ਨੇ ਤੇ ਨਵਾਂ ਮੁੱਖ ਮੰਤਰੀ ਬਣਨਾ ਹੈ। ਆਮ ਆਦਮੀ ਪਾਰਟੀ ਦੀ ਸਰਕਾਰ ਜੋ ਦੋ ਹਜ਼ਾਰ ਬਾਈ ਦੇ ਵਿੱਚ ਬਾਨਵੇਂ ਸੀਟਾਂ ਲੈ ਕੇ ਮੁੱਖ ਮੰਤਰੀ ਭਗਵੰਤ ਮਾਨ ਬਣੇ। ਪਿਛਲੇ ਚਾਰ ਸਾਲਾਂ ਵਿੱਚ ਮੁੱਖ ਮੰਤਰੀ ਭਗਵੰਤ ਮਾਨ ਨੇ ਪੰਜਾਬ ਦੇ ਲਈ ਜੋ ਪੰਜਾਬ ਦੇ ਲੋਕ ਭਲਾਈ ਸਕੀਮਾਂ ਤੇ ਪੰਜਾਬ ਦੇ ਲੋਕਾਂ ਨਾਲ ਕੀਤੇ ਹੋਏ ਵਾਅਦੇ, ਉਹਨਾਂ ਨੂੰ ਪੂਰਾ ਕਰਕੇ ਇੱਕ ਵਾਰ ਫਿਰ ਪੰਜਾਬ ਦੇ ਵਿੱਚ ਸਰਕਾਰ ਬਣਾਉਣ ਦੀ ਗੱਲ ਕਰ ਰਹੇ ਨੇ। ਆਮ ਆਦਮੀ ਪਾਰਟੀ ਦੇ ਜਿਹੜੇ ਕੱਟੜ ਇਮਾਨਦਾਰ ਤੇ ਕੱਟੜ ਲੋਕ ਨੇ, ਉਹ ਇਹੀ ਗੱਲ ਕਹਿੰਦੇ ਨਜ਼ਰ ਆਏ ਨੇ ਕਿ ਅਗਲਾ ਮੁੱਖ ਮੰਤਰੀ ਭਗਵੰਤ ਮਾਨ ਹੋਵੇਗਾ। ਜੋ ਕਿ ਮੁੱਖ ਮੰਤਰੀ ਭਗਵੰਤ ਮਾਨ ਨੇ ਦੂਸਰੇ ਸਰਕਾਰਾਂ ਦੇ ਜਿਹੜੇ ਚੀਫ ਮਨਿਸਟਰ ਰਹੇ ਨੇ, ਉਹਨਾਂ ਨਾਲੋਂ ਸੌ ਗੁਣਾ ਚੰਗਾ ਹੈ। ਜੋ ਕਿ ਮੁੱਖ ਮੰਤਰੀ ਭਗਵੰਤ ਮਾਨ ਨੇ ਪਿਛਲੇ ਚਾਰ ਸਾਲਾਂ ਦੇ ਵਿੱਚ ਨਾ ਹੀ ਕੋਈ ਸਿਸਵਾਂ ਫਾਰਮ ਬਣਾਇਆ, ਨਾ ਹੀ ਕੋਈ ਰੇਤੇ ਦੀਆਂ ਖੱਡਾਂ ਵਿੱਚ ਹਿੱਸਾ ਪਾਇਆ, ਨਾ ਹੀ ਆਪਣੀ ਟਰਾਂਸਪੋਰਟ ਬਣਾਈ ਤੇ ਨਾ ਹੀ ਉਸਨੇ ਆਪਣਾ ਕੋਈ ਹੋਟਲ ਢਾਬੇ ਖੋਲ੍ਹੇ ਨੇ। ਜੋ ਦੂਸਰੀਆਂ ਸਰਕਾਰਾਂ ਦੇ ਚੀਫ ਮਨਿਸਟਰ ਸੀਗੇ, ਉਹ ਕੋਈ ਤਾਂ ਰੇਤੇ ਦੀਆਂ ਖੱਡਾਂ ਦੇ ਵਿੱਚ ਹਿੱਸਾ ਪਾ ਕੇ ਚੱਲਦਾ ਰਿਹਾ ਤੇ ਕੋਈ ਵੱਡੇ ਵੱਡੇ ਸਿਸਵਾਂ ਫਾਰਮ ਬਣਾ ਗਿਆ ਤੇ ਕੋਈ ਟਰਾਂਸਪੋਰਟ 'ਤੇ ਹੀ ਕਬਜ਼ਾ ਕਰ ਗਿਆ। ਸੋ ਅਜਿਹਾ ਮੁੱਖ ਮੰਤਰੀ ਭਗਵੰਤ ਮਾਨ ਨੇ ਨਹੀਂ ਕੀਤਾ, ਜਿਸ ਨੂੰ ਲੈ ਕੇ ਲੋਕਾਂ ਦੇ ਵੱਲੋਂ ਇਹੀ ਕਿਹਾ ਜਾ ਰਿਹਾ ਕਿ ਜੋ ਸਾਡੇ ਕੋਲ ਅਸ਼ਟਾਮ ਕਰਵਾ ਲਓ ਕਿ ਅਗਲਾ ਮੁੱਖ ਮੰਤਰੀ ਭਗਵੰਤ ਮਾਨ ਹੋਵੇਗਾ। ਜੋ ਆਮ ਆਦਮੀ ਪਾਰਟੀ ਦੀ ਸਰਕਾਰ ਦੇ ਦੋ ਹਜ਼ਾਰ ਬਾਈ ਦੇ ਵਿੱਚ ਲੋਕਾਂ ਨਾਲ ਕੀਤੇ ਹੋਏ ਵਾਅਦੇ ਸੀ, ਉਹ ਵਾਅਦੇ ਪੂਰੇ ਕਰ ਦਿੱਤੇ। ਔਰਤਾਂ ਨੂੰ ਜੋ ਹੁਣ ਇੱਕ ਇੱਕ ਹਜ਼ਾਰ ਰੁਪਈਆ ਦੇਣ ਦੀ ਸ਼ੁਰੂਆਤ ਹੋਣ ਜਾ ਰਹੀ ਹੈ, ਉਹਨਾਂ ਦੇ ਬਾਅਦ ਪੰਜਾਬ ਦੇ ਵਿੱਚ ਸਾਰੇ ਹੀ ਸਮੀਕਰਨ ਬਦਲ ਜਾਣਗੇ, ਜਦੋਂ ਔਰਤਾਂ ਦੇ ਖਾਤਿਆਂ ਵਿੱਚ ਪੈਸੇ ਆਉਣੇ ਸ਼ੁਰੂ ਹੋ ਜਾਣਗੇ। ਸੋ ਜਿਸ ਤਰ੍ਹਾਂ ਬਿਹਾਰ ਦੇ ਵਿੱਚ ਨਿਤੀਸ਼ ਕੁਮਾਰ ਜੀ ਨੇ ਚੋਣਾਂ ਤੋਂ ਕੁਝ ਦਿਨ ਪਹਿਲਾਂ ਔਰਤਾਂ ਦੇ ਖਾਤਿਆਂ ਵਿੱਚ ਇੱਕੀ ਇੱਕੀ ਸੌ ਰੁਪਈਆ ਟਰਾਂਸਫਰ ਕਰ ਦਿੱਤਾ ਤੇ ਸਾਰੇ ਹੀ ਬਿਹਾਰ ਦੇ ਲੋਕਾਂ ਨੇ ਦੁਬਾਰਾ ਮੁੱਖ ਮੰਤਰੀ ਨਿਤੀਸ਼ ਕੁਮਾਰ ਨੂੰ ਬਣਾ ਦਿੱਤਾ, ਉਸੇ ਤਰ੍ਹਾਂ ਹੀ ਪੰਜਾਬ ਦੇ ਵਿੱਚ ਇਹ ਹੋਵੇਗਾ। ਜਦੋਂ ਔਰਤਾਂ ਦੇ ਖਾਤਿਆਂ ਵਿੱਚ ਪੈਸੇ ਆਉਣਗੇ ਤਾਂ ਇੱਕ ਇੱਕ ਘਰ ਵਿੱਚ ਜਿਹੜੀ ਔਰਤ ਹੈ, ਉਸ ਦੀ ਨੂੰਹ, ਉਸ ਦੀ ਧੀ, ਉਸ ਦਾ ਪੁੱਤਰ, ਇਹ ਸਾਰੇ ਹੀ ਫਿਰ ਆਮ ਆਦਮੀ ਪਾਰਟੀ ਨੂੰ ਵੋਟ ਕਰਨਗੇ। ਇੱਕ ਘਰ ਵਿੱਚ ਜੇ ਪੰਜ ਮੈਂਬਰ ਨੇ ਤਾਂ ਪੰਜੇ ਆਮ ਆਦਮੀ ਨੂੰ ਵੋਟ ਪਵੇਗੀ ਤੇ ਫਿਰ ਦੋ ਹਜ਼ਾਰ ਬਾਈ ਵਾਲਾ ਉਹੀ ਪੰਜਾਬ ਦੇ ਵਿੱਚ ਮਾਹੌਲ ਹੋ ਜਾਵੇਗਾ ਜਿਸ ਤਰ੍ਹਾਂ ਦੋ ਹਜ਼ਾਰ ਬਾਈ ਦੇ ਵਿੱਚ ਹੋਇਆ ਸੀ ਤੇ ਮੁੱਖ ਮੰਤਰੀ ਭਗਵੰਤ ਮਾਨ ਦੋ ਹਜ਼ਾਰ ਸਤਾਈ ਵਿੱਚ ਬਣ ਜਾਣਗੇ। ਪਰ ਅਕਾਲੀ ਦਲ ਦੀ ਗੱਲ ਕਰੀਏ ਤਾਂ ਅਕਾਲੀ ਦਲ ਦੇ ਵੱਲੋਂ ਵੀ ਇਹੀ ਦਾਅਵਾ ਕੀਤਾ ਜਾ ਰਿਹਾ ਕਿ ਜਦੋਂ ਪੰਜਾਬ ਵਿੱਚ ਹੜ੍ਹ ਆਏ ਤੇ ਹੜ੍ਹਾਂ ਨੇ ਅਕਾਲੀ ਦਲ ਦੇ ਵਿੱਚ ਜਾਨ ਪਾ ਦਿੱਤੀ, ਭਾਵੇਂ ਲੋਕਾਂ ਦਾ ਨੁਕਸਾਨ ਕਰਕੇ ਹੜ੍ਹ, ਪਰ ਅਕਾਲੀ ਦਲ ਨੂੰ ਜੀਵਤ ਕਰਕੇ ਸੁਖਬੀਰ ਸਿੰਘ ਬਾਦਲ ਜੋ ਹੜ੍ਹਾਂ ਦੇ ਵਿੱਚ ਲੋਕਾਂ ਦੀ ਸਹਾਇਤਾ ਕਰਦੇ ਨਜ਼ਰ ਆਏ। ਲੋਕਾਂ ਨੂੰ ਜਿੱਥੇ ਹੜ੍ਹਾਂ ਦੇ ਨਾਲ ਮਾਰ ਪਈ ਉੱਥੇ ਨਗਦ ਰਾਸ਼ੀ ਦਿੱਤੀ ਗਈ, ਡੀਜ਼ਲ ਦਿੱਤਾ ਗਿਆ, ਦਾਣੇ ਵੰਡੇ ਗਏ ਤੇ ਡੀ ਏ ਪੀ ਖਾਦਾਂ ਤੇ ਟਰੈਕਟਰ ਦਿੱਤੇ ਗਏ, ਜਿਸ ਕਰਕੇ ਲੋਕਾਂ ਨੇ ਸੁਖਬੀਰ ਸਿੰਘ ਬਾਦਲ ਦਾ ਸਾਥ ਦੇਣਾ ਸ਼ੁਰੂ ਕਰ ਦਿੱਤਾ ਹੈ। ਜੋ ਅਕਾਲੀ ਦਲ ਦੇ ਪੰਥਕ ਲੋਕ ਨੇ, ਉਹ ਇਹੀ ਗੱਲ ਕਰਦੇ ਨਜ਼ਰ ਆ ਰਹੇ ਨੇ ਕਿ ਅਗਲਾ ਮੁੱਖ ਮੰਤਰੀ ਸੁਖਬੀਰ ਸਿੰਘ ਬਾਦਲ ਹੋਵੇਗਾ। ਇੱਕ ਪੰਥਕ ਪਾਰਟੀ ਹੀ ਪੰਜਾਬ ਦਾ ਭਲਾ ਸੋਚ ਸਕਦੀ ਹੈ। ਜਦੋਂ ਬਾਕੀ ਸਾਰੇ ਆਪਣੇ ਘਰਾਂ ਵਿੱਚ ਬੈਠੇ ਸੀ ਤਾਂ ਸੁਖਬੀਰ ਸਿੰਘ ਬਾਦਲ ਹੜ੍ਹਾਂ ਦੇ ਨਾਲ ਲੋਕਾਂ ਲਈ ਸਹਾਇਤਾ ਕਰ ਰਿਹਾ ਸੀ। ਜਿਹੜੇ ਹੜ੍ਹਾਂ ਦੇ ਨਾਲ ਲੋਕਾਂ ਨੂੰ ਮਾਰ ਪੈ ਰਹੀ ਸੀ, ਉੱਥੇ ਸੁਖਬੀਰ ਸਿੰਘ ਬਾਦਲ ਖੁਦ ਜਾ ਰਿਹਾ ਸੀ। ਸੋ ਗੱਲ ਕਰੀਏ ਜੇ ਕਾਂਗਰਸ ਦੀ, ਤਾਂ ਕਾਂਗਰਸ ਦੇ ਜੋ ਸਾਰੇ ਹੀ ਸੀ ਐਮ ਬਣੇ ਫਿਰਦੇ ਨੇ, ਲਗਭਗ ਪੰਜ ਸੱਤ ਐਸੇ ਲੀਡਰ ਨੇ ਜਿਹੜੇ ਆਪਣੇ ਆਪ ਨੂੰ ਸੀ ਐਮ ਕਹਿੰਦੇ ਨੇ, ਉਹਨਾਂ ਦੇ ਵੱਲੋਂ ਵੀ ਅਜਿਹਾ ਹੀ ਦਾਅਵਾ ਕੀਤਾ ਜਾ ਰਿਹਾ ਕਿ ਦੋ ਹਜ਼ਾਰ ਸਤਾਈ ਦੇ ਵਿੱਚ ਕਾਂਗਰਸ ਦੀ ਸਰਕਾਰ ਬਣੇਗੀ ਤੇ ਸੀ ਐਮ ਕਾਂਗਰਸ ਦਾ ਬਣੇਗਾ। ਕਾਂਗਰਸ ਦੇ ਪ੍ਰਧਾਨ ਰਾਜਾ ਵੜਿੰਗ ਜਿਹੜੇ ਇਹ ਗੱਲ ਕਹਿੰਦੇ ਨੇ ਕਿ ਪਹਿਲਾਂ ਸਾਰੀ ਸਾਨੂੰ ਲੀਡਰਸ਼ਿਪ ਨੂੰ ਇਕਜੁੱਟ ਹੋ ਕੇ ਤੇ ਸਾਨੂੰ ਕਾਂਗਰਸ ਨੂੰ ਬਹੁਮਤ 'ਚ ਲਿਆਉਣਾ ਪਵੇਗਾ ਤੇ ਕਾਂਗਰਸ ਬਹੁਮਤ ਵਿੱਚ ਆਵੇਗੀ ਤਾਂ ਫਿਰ ਸੀ ਐਮ ਹਾਈ ਕਮਾਂਡ ਜਿਸ ਨੂੰ ਵੀ ਬਣਾਉਣਗੇ ਉਹ ਸਾਨੂੰ ਸਭ ਨੂੰ ਮਨਜ਼ੂਰ ਹੋਵੇਗਾ। ਪਰ ਦੂਸਰੇ ਪਾਸੇ ਨਵਜੋਤ ਸਿੰਘ ਸਿੱਧੂ ਤੇ ਉਹਨਾਂ ਦੀ ਪਤਨੀ ਇਹ ਗੱਲ ਕਹਿ ਚੁੱਕੇ ਨੇ ਕਿ ਜੇ ਨਵਜੋਤ ਸਿੰਘ ਸਿੱਧੂ ਨੂੰ ਸੀ ਐਮ ਦਾ ਚਿਹਰਾ ਐਲਾਨਦੀ ਹੈ ਕਾਂਗਰਸ ਤਾਂ ਸਾਰੇ ਸਮੀਕਰਨ ਬਦਲ ਦਿਆਂਗੇ, ਨਤੀਜੇ ਲਿਆ ਦਿਆਂਗੇ ਤੇ ਕਾਂਗਰਸ ਦੀ ਸਰਕਾਰ ਬਣ ਜਾਵੇਗੀ, ਨਵਜੋਤ ਸਿੰਘ ਸਿੱਧੂ ਸੀ ਐਮ ਬਣ ਜਾਣਗੇ। ਪਰ ਪੰਜਾਬ ਦੇ ਹਾਲਾਤ ਜਿਹੜੇ ਅੱਜ ਬਣੇ ਹੋਏ ਨੇ, ਅੱਜ ਪੰਜਾਬ ਦੇ ਸਿਰ ਲੱਖਾਂ ਰੁਪਈਆ ਕਰਜ਼ਾ ਚੜ੍ਹ ਰਿਹਾ ਹੈ, ਜਿਸ ਨੂੰ ਲੈ ਕੇ ਅੱਜ ਪੰਜਾਬ ਦੀ ਨੌਜਵਾਨੀ ਬਰਬਾਦ ਹੋ ਰਹੀ ਹੈ। ਪੰਜਾਬ ਦੇ ਵਿੱਚੋਂ ਲੋਕ ਰੁਜ਼ਗਾਰ ਦੀ ਖਾਤਰ ਪੰਜਾਬ ਨੂੰ ਛੱਡ ਕੇ ਬਾਹਰ ਜਾ ਰਹੇ ਨੇ। ਸੋ ਦੂਸਰੇ ਪਾਸੇ ਜੋ ਅੰਮ੍ਰਿਤਪਾਲ ਸਿੰਘ, ਜਿਹੜੇ ਕਿ ਤਰਨ ਤਾਰਨ ਤੋਂ ਸੰਸਦ ਮੈਂਬਰ ਨੇ, ਖਡੂਰ ਸਾਹਿਬ ਤੋਂ, ਤਰਨ ਤਾਰਨ ਦੇ ਜਿਮਨੀ ਚੋਣ ਦੇ ਵਿੱਚ ਉਹਨਾਂ ਨੇ ਚੰਗਾ ਪ੍ਰਭਾਵ ਦਿਖਾਇਆ। ਜੋ ਅੰਮ੍ਰਿਤਪਾਲ ਸਿੰਘ, ਉਹ ਵੀ ਉਹਨਾਂ ਦੇ ਵੱਲੋਂ ਵੀ ਇਹੀ ਕਿਹਾ ਜਾ ਰਿਹਾ ਕਿ ਪੰਥਕ ਪਾਰਟੀ ਦੇ ਨਾਲ ਗੱਠਜੋੜ ਕਰਕੇ ਤੇ ਅਗਲੀ ਸਰਕਾਰ ਜਿਹੜੀ ਇਹ ਪੰਥਕ ਹੋਵੇਗੀ। ਜੋ ਨਵਾਂ ਬਣਿਆ ਅਕਾਲੀ ਦਲ, ਗਿਆਨੀ ਹਰਪ੍ਰੀਤ ਸਿੰਘ ਜਿਸ ਦੇ ਪ੍ਰਧਾਨ ਨੇ, ਉਹਨਾਂ ਨਾਲ ਗੱਠਜੋੜ ਹੋਵੇਗਾ ਤੇ ਸਰਕਾਰ ਜਿਹੜੀ ਇਹ ਪੰਥਕ ਹੋਵੇਗੀ ਤੇ ਅਗਲਾ ਮੁੱਖ ਮੰਤਰੀ ਅੰਮ੍ਰਿਤਪਾਲ ਹੋਣਗੇ।
ਪਰ ਜੋ ਹੁਣ ਲੋਕਾਂ ਨੇ ਆਪਣਾ ਵੱਲੋਂ ਇਹ ਸ਼ਰਤਾਂ ਲਾਉਣੀਆਂ ਸ਼ੁਰੂ ਕਰ ਦਿੱਤੀਆਂ ਨੇ, ਇਹ ਲੋਕਾਂ ਨੇ ਅਸਟਾਮਾਂ ਦੇ ਉੱਪਰ ਲਿਖ ਕੇ ਦੇਣਾ ਸ਼ੁਰੂ ਕਰ ਦਿੱਤਾ ਕਿ ਅਗਲਾ ਫਲਾਣਾ ਮੁੱਖ ਮੰਤਰੀ ਹੋਵੇਗਾ, ਅਗਲਾ ਫਲਾਣਾ ਮੁੱਖ ਮੰਤਰੀ ਹੋਵੇਗਾ। ਇਹ ਮੈਂ ਨਹੀਂ ਕਹਿ ਰਿਹਾ, ਇਹ ਵੱਖ-ਵੱਖ ਮੀਡੀਆ ਰਿਪੋਰਟਾਂ ਦੇ ਜ਼ਰੀਏ ਜਾਂ ਲੋਕਾਂ ਦੇ ਪਿੰਡਾਂ ਦੇ ਵਿੱਚ ਜੋ ਚਰਚਾ ਹੁੰਦੀ ਹੈ, ਜਿਹਨੂੰ ਖੁੰਡ ਚਰਚਾ ਕਹਿੰਦੇ ਨੇ, ਉੱਥੇ ਬੈਠੇ ਲੋਕ ਗੱਲਾਂ ਕਰਦੇ ਨੇ ਕਿ ਅਗਲਾ ਮੁੱਖ ਮੰਤਰੀ ਜਿਹੜੇ ਪਾਰਟੀ ਨਾਲ ਸੰਬੰਧ ਰੱਖਣ ਵਾਲੇ ਹੁੰਦੇ ਨੇ ਕੱਟੜ, ਉਹ ਇਹੀ ਗੱਲਾਂ ਕਰਦੇ ਨੇ ਕਿ ਸਾਡੀ ਪਾਰਟੀ ਦਾ ਮੁੱਖ ਮੰਤਰੀ ਬਣੇਗਾ ਤੇ ਸਾਡੀ ਸਰਕਾਰ ਆਵੇਗੀ। ਅਕਾਲੀ ਦਲ ਵਾਲੇ ਜੋ ਪਿੰਡਾਂ ਦੇ ਵਿੱਚ ਅਕਾਲੀ ਦਲ ਦਾ ਮੁੱਖ ਮੰਤਰੀ ਬਣਾਉਣ ਦੀ ਗੱਲ ਕਰ ਰਹੇ ਨੇ, ਪਰ ਇੱਕ ਗੱਲ ਉਹ ਜ਼ਰੂਰ ਕਹਿੰਦੇ ਨੇ, ਉਦੋਂ ਹੋ ਸਕਦਾ ਹੈ ਜਦੋਂ ਅਕਾਲੀ ਭਾਜਪਾ ਦਾ ਗੱਠਜੋੜ ਹੋਵੇਗਾ। ਜੇ ਅਕਾਲੀ ਭਾਜਪਾ ਦਾ ਗੱਠਜੋੜ ਹੋ ਜਾਂਦਾ ਤਾਂ ਲੋਹੇ ਦੇ ਉੱਪਰ ਲਕੀਰ ਏ, ਮੁੱਖ ਮੰਤਰੀ ਸੁਖਬੀਰ ਬਾਦਲ ਬਣੇਗਾ, ਜੋ ਕਿ ਅਕਾਲੀ ਦਲ ਪਿੰਡਾਂ ਦੀ ਵੋਟ ਖਿੱਚੇਗਾ ਤੇ ਬੀਜੇਪੀ ਸ਼ਹਿਰਾਂ ਦੀ ਵੋਟ ਖਿੱਚੇਗੀ। ਬੀਜੇਪੀ ਨਾਲ ਅੱਜ ਵੀ ਸ਼ਹਿਰੀ ਲੋਕ ਖੜ੍ਹੇ ਨੇ, ਸੋ ਪਿੰਡਾਂ ਦੇ ਲੋਕ ਬੀਜੇਪੀ ਨੂੰ ਪਸੰਦ ਨਹੀਂ ਕਰਦੇ। ਪਰ ਹੁਣ ਬੀਜੇਪੀ ਆਪਣਾ ਆਧਾਰ ਬਣਾ ਰਹੀ ਹੈ। ਜੋ ਬੀਜੇਪੀ ਦੇ ਲੀਡਰ ਨੇ ਉਹ ਹੀ ਗੱਲ ਕਰ ਰਹੇ ਨੇ ਕਿ ਬੀਜੇਪੀ ਦਾ ਅਜੇ ਪਿੰਡਾਂ ਦੇ ਵਿੱਚ ਕੋਈ ਆਧਾਰ ਨਹੀਂ। ਜੋ ਸੁਨੀਲ ਕੁਮਾਰ ਜਾਖੜ ਬੀਜੇਪੀ ਦੇ ਪ੍ਰਧਾਨ ਨੇ ਜਾਂ ਸਾਬਕਾ ਮੁੱਖ ਮੰਤਰੀ ਕੈਪਟਨ ਅਮਰਿੰਦਰ ਸਿੰਘ ਜਾਂ ਹੋਰ ਜਿਹੜੇ ਲੀਡਰ ਨੇ, ਉਹ ਕਹਿੰਦੇ ਨੇ ਕਿ ਬੀਜੇਪੀ ਦੋ ਹਜ਼ਾਰ ਬੱਤੀ ਨਹੀਂ, ਦੋ ਹਜ਼ਾਰ ਸੈਂਤੀ ਤੱਕ ਵੀ ਪਿੰਡਾਂ ਦੇ ਵਿੱਚ ਆਪਣੇ ਪੱਧਰ ਤੇ ਸਰਕਾਰ ਨਹੀਂ ਬਣਾ ਸਕਦੀ। ਸੋ ਹੁਣ ਬੀਜੇਪੀ ਲਈ ਵੀ ਇਹ ਮਜਬੂਰੀ ਬਣ ਜਾਏਗਾ ਕਿ ਅਕਾਲੀ ਦਲ ਨਾਲ ਗੱਠਜੋੜ ਕਰ ਲਿਆ ਜਾਵੇ, ਤੇ ਅਕਾਲੀ ਦਲ ਨਾਲ ਜੇ ਗੱਠਜੋੜ ਹੁੰਦਾ ਤਾਂ ਫਿਰ ਬੀਜੇਪੀ ਤੇ ਅਕਾਲੀ ਦਲ ਦੀ ਸਰਕਾਰ ਪੰਜਾਬ ਵਿੱਚ ਬਣਨੀ ਤੈਅ, ਜਿਸ ਨੂੰ ਲੈ ਕੇ ਇਹ ਸਾਰੇ ਬੀਜੇਪੀ ਦੇ ਲੀਡਰ ਤੇ ਅਕਾਲੀ ਦਲ ਦੇ ਜਿਹੜੇ ਵਰਕਰ ਨੇ ਉਹ ਗੱਲ ਕਹਿੰਦੇ ਨੇ ਕਿ ਲੋਹੇ ਦੇ ਉੱਪਰ ਲਕੀਰ ਹੈ, ਜੇ ਬੀਜੇਪੀ ਤੇ ਅਕਾਲੀ ਦਲ ਦਾ ਗੱਠਜੋੜ ਹੋ ਗਿਆ ਤੇ ਅਕਾਲੀ ਦਲ ਦੀ ਸਰਕਾਰ ਔਰ ਸੁਖਬੀਰ ਸਿੰਘ ਬਾਦਲ ਪੰਜਾਬ ਦਾ ਅਗਲਾ ਮੁੱਖ ਮੰਤਰੀ ਦੋ ਹਜ਼ਾਰ ਸਤਾਈ ਵਿੱਚ ਬਣੇਗਾ।